ਸਵਾਗਤ ਹੈ ਜੀ। ਅੱਜ ਆਪਾਂ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਜਿਹਦੀ ਗੂੰਜ ਨਾ ਅੱਜ ਵੀ ਸਾਨੂੰ ਸੁਣਦੀ ਹੈ, ਰੋਮਨ ਸਾਮਰਾਜ। ਇਹ ਸਿਰਫ ਕੋਈ ਪੁਰਾਣੀ ਕਹਾਣੀ ਜਾਂ ਮਹਾਸ਼ਕਤੀ ਨਹੀਂ, ਇਹ ਉਹ ਸਭਿਅਤਾ ਹੈ ਜਿਹਨੇ ਐਵੇਂ ਸਮਝੋ ਸਾਡੀ ਅੱਜ ਦੀ ਦੁਨੀਆ ਦੀਆਂ ਨੀਆਂ ਰੱਖੀਆਂ। ਇਹਦਾ ਸਾਈਜ਼, ਇਹਦਾ ਰਾਜ ਕਿੰਨੇ ਸਾਲ ਚੱਲਿਆ ਤੇ ਸਭ ਤੋਂ ਵੱਧ ਇਹਦਾ ਅਸਰ ਜਿਹੜਾ ਅੱਜ ਤੱਕ ਹੈ, ਉਹ ਸੱਚੀ ਹੈਰਾਨ ਕਰਦਾ ਹੈ।
ਬਿਲਕੁਲ। ਤੇ ਦੇਖੋ, ਸਾਡੇ ਕੋਲ ਇਸ ਬਾਰੇ ਕਾਫੀ ਕੁਝ ਹੈ। ਲੇਖ ਨੇ, ਰਿਸਰਚ ਪੇਪਰ ਨੇ, ਇਤਿਹਾਸਿਕ ਵਿਸ਼ਲੇਸ਼ਣ ਨੇ। ਅੱਜ ਆਪਣਾ ਮਕਸਦ ਇਹੀ ਹੈ ਕਿ ਇਹਨਾਂ ਸਾਰਿਆਂ ਨੂੰ ਫਰੋਲ ਕੇ ਨਾ ਕੁਝ ਖਾਸ ਗੱਲਾਂ, ਕੁਝ ਹੈਰਾਨ ਕਰਨ ਵਾਲੀਆਂ ਚੀਜ਼ਾਂ ਤੇ ਉਹ ਡੂੰਘੀ ਸਮਝ ਕੱਢੀਏ ਜਿਹੜੀ ਆਮ ਤੌਰ ਤੇ ਉੱਪਰੋਂ ਉੱਪਰੋਂ ਨਹੀਂ ਮਿਲਦੀ।
ਹਾਂਜੀ।
ਆਪਾਂ ਸਿਰਫ ਇਹ ਨਹੀਂ ਦੇਖਣਾ ਕਿ ਕੀ ਹੋਇਆ, ਸਗੋਂ ਇਹ ਸਮਝਣਾ ਹੈ ਕਿ ਰੋਮ ਇੰਨਾ ਤਾਕਤਵਰ ਬਣਿਆ ਕਿਵੇਂ, ਇਹਦਾ ਉਭਾਰ ਤੇ ਫਿਰ ਪੱਛਮ 'ਚ ਇਹਦਾ ਪਤਨ ਕਿਉਂ ਹੋਇਆ, ਤੇ ਸਭ ਤੋਂ ਜ਼ਰੂਰੀ, ਇਹਦੀ ਵਿਰਾਸਤ ਅੱਜ ਵੀ ਇੰਨੀ ਮਜ਼ਬੂਤ ਕਿਉਂ ਹੈ।
ਇਹ ਤਾਂ ਬਹੁਤ ਦਿਲਚਸਪ ਰਹੇਗਾ, ਕਿਉਂਕਿ ਜਦੋਂ ਆਪਾਂ ਰੋਮ ਕਹਿੰਦੇ ਆ ਤਾਂ ਅਕਸਰ ਕੀ ਹੁੰਦਾ ਹੈ, Colosseum ਯਾਦ ਆਉਂਦਾ ਹੈ ਜਾਂ ਗਲੈਡੀਏਟਰਸ ਜਾਂ ਫਿਰ ਵੱਡੇ ਵੱਡੇ ਸਮਰਾਟਾਂ ਦੀਆਂ ਫੋਟੋਆਂ।
ਹਾਂ, ਬਸ ਉਹੀ।
ਪਰ ਇਹ ਤਾਂ ਸਾਰੀ ਕਹਾਣੀ ਹੈ ਨਹੀਂ।
ਨਾ ਨਾ, ਬਿਲਕੁਲ ਨਹੀਂ। ਅਸਲੀਅਤ ਤਾਂ ਇਹਦੇ ਤੋਂ ਕਿਤੇ ਜ਼ਿਆਦਾ ਵੱਡੀ ਹੈ ਤੇ ਗੁੰਝਲਦਾਰ ਵੀ। ਤੁਸੀਂ ਦੇਖੋ ਕਿੱਥੋਂ ਤੱਕ ਫੈਲਿਆ ਹੋਇਆ ਸੀ ਇਹ ਸਾਮਰਾਜ, ਨਕਸ਼ੇ ਹੀ ਬਦਲ ਦਿੱਤੇ ਸੀ ਇਹਨਾਂ ਨੇ। ਫਿਰ ਇਹਨਾਂ ਦੇ ਕਾਨੂੰਨ, ਜਿਨ੍ਹਾਂ ਨੇ ਪੱਛਮੀ ਦੇਸ਼ਾਂ ਦੇ ਕਾਨੂੰਨਾਂ ਦੀ ਨੀਂਹ ਰੱਖੀ।
ਇਹਨਾਂ ਦੀ ਭਾਸ਼ਾ ਲਾਤੀਨੀ,
ਉਹਦੇ ਸ਼ਬਦ ਤਾਂ ਆਪਾਂ ਅੱਜ ਵੀ ਬੋਲਦੇ ਹਾਂ।
ਬਿਨਾਂ ਜਾਣੇ ਹੀ।
ਹਾਂ, ਬਿਨਾਂ ਜਾਣੇ। ਤੇ ਉਹਨਾਂ ਦੀ ਇੰਜੀਨੀਅਰਿੰਗ, ਸੜਕਾਂ, ਪੁਲ, ਪਾਣੀ ਲਿਆਉਣ ਵਾਲੀਆਂ ਨਹਿਰਾਂ, ਕਈ ਚੀਜ਼ਾਂ ਤਾਂ ਅੱਜ ਵੀ ਹੈਗੀਆਂ ਜਾਂ ਉਹਨਾਂ ਦੇ ਤਰੀਕੇ ਵਰਤੇ ਜਾਂਦੇ ਨੇ। ਸੋ ਆਓ ਫਿਰ ਇਸ ਵੱਡੀ ਵਿਰਾਸਤ ਤੇ ਅਸਲੀ ਮਤਲਬ ਨੂੰ ਸਮਝਣ ਲਈ ਥੋੜੀ ਡੂੰਘਾਈ 'ਚ ਗੱਲ ਕਰਦੇ ਹਾਂ।
ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਸਾਮਰਾਜ ਦੀ ਸ਼ੁਰੂਆਤ ਤੋਂ। ਇਹ ਸਮਝਣਾ ਜ਼ਰੂਰੀ ਹੈ ਕਿ ਇਹ ਕੋਈ ਇੱਕ ਰਾਤ 'ਚ ਨਹੀਂ ਬਣ ਗਿਆ ਸੀ। ਸਰੋਤ ਦੱਸਦੇ ਨੇ ਕਿ ਰੋਮਨ ਗਣਰਾਜ ਤਾਂ ਕਈ ਸੌ ਸਾਲ ਚੱਲਿਆ, ਪਰ ਜਿਹੜਾ ਸਾਮਰਾਜ ਦਾ ਦੌਰ ਹੈ, ਜਿਸ ਬਾਰੇ ਅਸੀਂ ਅੱਜ ਮੁੱਖ ਤੌਰ ਤੇ ਗੱਲ ਕਰ ਰਹੇ ਹਾਂ, ਉਹ ਸ਼ੁਰੂ ਹੋਇਆ 27 ਈਸਾ ਪੂਰਵ 'ਚ ਅਗਸਤਸ ਦੇ ਨਾਲ। ਇੱਕ ਵੱਡਾ ਮੋੜ ਸੀ।
ਹਾਂਜੀ, ਬਹੁਤ ਵੱਡਾ। ਇਹ ਸਿਰਫ ਕੋਈ ਰਾਜਾ ਨਹੀਂ ਬਦਲਿਆ ਸੀ, ਪੂਰਾ ਸਿਸਟਮ ਹੀ ਬਦਲ ਗਿਆ ਸੀ। ਗਣਰਾਜ 'ਚ ਜਿਹੜੇ ਅੰਦਰੂਨੀ ਝਗੜੇ ਤੇ ਲੜਾਈਆਂ ਚੱਲ ਰਹੀਆਂ ਸਨ, ਉਹਨਾਂ ਤੋਂ ਬਾਅਦ ਅਗਸਤਸ ਨੇ ਸਾਰੀ ਤਾਕਤ ਆਪਣੇ ਹੱਥ 'ਚ ਲੈ ਲਈ, ਭਾਵੇਂ ਉਹਨੇ ਦਿਖਾਵੇ ਲਈ ਗਣਰਾਜ ਵਾਲੀਆਂ ਕੁਝ ਚੀਜ਼ਾਂ ਰੱਖੀਆਂ।
ਅੱਛਾ।
ਇਸ ਤੋਂ ਬਾਅਦ ਸਾਮਰਾਜ ਬਹੁਤ ਤੇਜ਼ੀ ਨਾਲ ਫੈਲਿਆ। ਯੂਰਪ ਦੇ ਵੱਡੇ ਹਿੱਸੇ, ਉੱਤਰੀ ਅਫਰੀਕਾ ਦਾ ਪੂਰਾ ਤੱਟ, ਨੇੜਲੇ ਪੂਰਬ ਦੇ ਇਲਾਕੇ ਸਭ ਆਪਣੇ ਥੱਲੇ ਕਰ ਲਏ।
ਇਹ ਉਹਨਾਂ ਨੇ ਭੂਮੱਧ ਸਾਗਰ ਤੇ ਮਤਲਬ ਐਸਾ ਕੰਟਰੋਲ ਕਰ ਲਿਆ ਕਿ ਉਹ ਕਹਿੰਦੇ ਸੀ ਮਾਰੇ ਨੋਸਟਰਮ।
ਹਾਂ ਬਿਲਕੁਲ, ਸਾਡਾ ਸਮੁੰਦਰ। ਉਹ ਦੇਖੋ, ਸਿਰਫ ਨਾਮ ਨਹੀਂ ਸੀ, ਉਹ ਇੱਕ ਰਣਨੀਤਿਕ ਸੱਚਾਈ ਸੀ। ਉਹਨਾਂ ਦੇ ਵਪਾਰ ਲਈ, ਆਉਣ ਜਾਣ ਲਈ, ਫੌਜ ਲਈ ਇਹ ਸਮੁੰਦਰ ਸਭ ਕੁਝ ਸੀ।
ਇਸ ਕੰਟਰੋਲ ਨੇ ਸਾਮਰਾਜ ਨੂੰ ਇਕੱਠਾ ਰੱਖਣ 'ਚ ਬਹੁਤ ਮਦਦ ਕੀਤੀ। ਪਰ ਇਸ ਤੋਂ ਵੀ ਹੈਰਾਨੀ ਵਾਲੀ ਗੱਲ ਹੈ ਇਹਦੀ ਉਮਰ। ਆਪਾਂ ਅਕਸਰ ਕਹਿੰਦੇ ਹਾਂ ਕਿ 476 ਈਸਵੀ 'ਚ ਰੋਮ ਖਤਮ ਹੋ ਗਿਆ, ਜਦੋਂ ਆਖਰੀ ਪੱਛਮੀ ਰੋਮਨ ਸਮਰਾਟ ਨੂੰ ਹਟਾ ਦਿੱਤਾ ਗਿਆ।
ਪਰ ਜਿਵੇਂ ਤੁਸੀਂ ਹੁਣੇ ਕਿਹਾ ਸੀ, ਇਹ ਕਹਾਣੀ ਦਾ ਅੰਤ ਨਹੀਂ ਸੀ।
ਨਾ ਨਾ, ਬਿਲਕੁਲ ਨਹੀਂ। ਉਹ ਸਿਰਫ ਪੱਛਮ ਵਾਲੇ ਹਿੱਸੇ ਦਾ ਅੰਤ ਸੀ। ਜਿਹੜਾ ਪੂਰਬੀ ਰੋਮਨ ਸਾਮਰਾਜ ਸੀ, ਜਿਹਨੂੰ ਬਾਅਦ 'ਚ ਇਤਿਹਾਸਕਾਰਾਂ ਨੇ ਬਾਈਜ਼ੈਂਟਾਈਨ ਸਾਮਰਾਜ ਕਿਹਾ, ਜਿਹਦਾ ਸੈਂਟਰ ਕੌਂਸਟੈਂਟੀਨੋਪਲ, ਅੱਜ ਦਾ ਇਸਤਾਂਬੁਲ ਸੀ, ਉਹ ਤਾਂ ਹੋਰ 1000 ਸਾਲ ਚੱਲਿਆ।
1000 ਸਾਲ?
ਹਾਂਜੀ, ਉਹ 1453 ਈਸਵੀ ਵਿੱਚ ਜਾ ਕੇ ਖਤਮ ਹੋਇਆ, ਜਦੋਂ ਆਟੋਮਨ ਤੁਰਕਾਂ ਨੇ ਕਬਜ਼ਾ ਕੀਤਾ। 1000 ਸਾਲ ਹੋਰ।
ਇਹ ਤਾਂ ਸੱਚੀ ਕਮਾਲ ਦੀ ਗੱਲ ਹੈ। ਤਾਂ ਫਿਰ ਸਵਾਲ ਇਹੀ ਉੱਠਦਾ ਹੈ ਕਿ ਐਡੀ ਵੱਡੀ, ਇੰਨੀ ਵੰਨ-ਸੁਵੰਨੀ ਚੀਜ਼ ਜਿਹੜੀ ਐਨੇ ਵੱਡੇ ਇਲਾਕੇ 'ਚ ਫੈਲੀ ਸੀ, ਉਹ ਐਨਾ ਲੰਬਾ ਸਮਾਂ ਕਿਵੇਂ ਚੱਲ ਸਕੀ? ਕੋਈ ਖਾਸ ਗੁਪਤ ਫਾਰਮੂਲਾ ਸੀ ਇਹਨਾਂ ਕੋਲ?
ਗੁਪਤ ਫਾਰਮੂਲਾ ਤਾਂ ਸ਼ਾਇਦ ਨਹੀਂ ਕਹਿ ਸਕਦੇ, ਪਰ ਹਾਂ, ਕਈ ਚੀਜ਼ਾਂ ਦਾ ਇੱਕ ਗੁੰਝਲਦਾਰ ਮਿਸ਼ਰਣ ਜ਼ਰੂਰ ਸੀ। ਤੇ ਇਹਦੀ ਲੰਬੀ ਉਮਰ ਦਾ ਇੱਕ ਬਹੁਤ ਵੱਡਾ ਕਾਰਨ ਸੀ ਉਹ ਦੌਰ ਜਿਹਨੂੰ ਕਹਿੰਦੇ ਨੇ ਪੈਕਸ ਰੋਮਾਨਾ।
ਰੋਮਨ ਸ਼ਾਂਤੀ?
ਹਾਂ, ਰੋਮਨ ਸ਼ਾਂਤੀ। ਸਰੋਤ ਦੱਸਦੇ ਨੇ ਕਿ ਇਹ ਸਿਰਫ ਲੜਾਈ ਦਾ ਨਾ ਹੋਣਾ ਨਹੀਂ ਸੀ। ਇਹ ਉਹ ਸਮੇਂ ਸੀ ਜਦੋਂ ਰੋਮ ਨੇ ਬਕਾਇਦਾ ਸਥਿਰਤਾ ਬਣਾਈ ਤੇ ਲਾਗੂ ਕੀਤੀ। ਇਹ ਲਗਭਗ 27 ਈਸਾ ਪੂਰਵ ਤੋਂ ਸ਼ੁਰੂ ਹੋ ਕੇ 180 ਈਸਵੀ ਤੱਕ ਚੱਲਿਆ, ਮਤਲਬ ਲਗਭਗ 2 ਸਦੀਆਂ।
ਉਹੀ ਲੰਬਾ ਸਮਾਂ ਜਿਹੜਾ ਅਗਸਟਸ ਨਾਲ ਸ਼ੁਰੂ ਹੋਇਆ ਸੀ। ਇਹਦਾ ਅਸਰ ਕੀ ਹੋਇਆ ਫਿਰ?
ਅਸਰ ਤਾਂ ਜੀ ਬਹੁਤ ਜ਼ਬਰਦਸਤ ਸੀ। ਇਸ ਸ਼ਾਂਤੀ ਤੇ ਸਥਿਰਤਾ 'ਚ ਨਾ ਵਪਾਰ ਬਹੁਤ ਵਧਿਆ। ਸਮਾਨ ਦੂਰ-ਦੂਰ ਤੱਕ ਜਾਣ ਲੱਗ ਪਿਆ, ਇੰਡੀਆ ਤੇ ਚੀਨ ਤੱਕ ਵੀ।
ਅੱਛਾ।
ਸੜਕਾਂ, ਬੰਦਰਗਾਹਾਂ, ਇਹ ਸਭ ਬਹੁਤ ਬਣੀਆਂ। ਕਲਚਰ ਦਾ ਆਦਾਨ-ਪ੍ਰਦਾਨ ਵਧਿਆ। ਵਿਚਾਰ, ਕਲਾ ਇੱਕ ਥਾਂ ਤੋਂ ਦੂਜੀ ਥਾਂ ਬੜੀ ਤੇਜ਼ੀ ਨਾਲ ਫੈਲੇ। ਪਰ ਇੱਕ ਹੋਰ ਜ਼ਰੂਰੀ ਗੱਲ ਜਿਸ ਵੱਲ ਸਰੋਤੇ ਇਸ਼ਾਰਾ ਕਰਦੇ ਨੇ, ਉਹ ਹੈ ਏਕੀਕਰਨ, ਯਾਨੀ ਲੋਕਾਂ ਨੂੰ ਜੋੜਨਾ।
ਏਕੀਕਰਨ ਮਤਲਬ ਵੱਖ-ਵੱਖ ਲੋਕਾਂ ਨੂੰ ਇਕੱਠਾ ਕਰਨਾ?
ਹਾਂ, ਪਰ ਸਿਰਫ ਜਿੱਤ ਕੇ ਆਪਣੇ ਨਾਲ ਮਿਲਾਉਣਾ ਨਹੀਂ। ਰੋਮ ਨੇ ਖਾਸ ਕਰਕੇ ਪੈਕਸ ਰੋਮਾਨਾ ਦੇ ਦੌਰਾਨ ਜਿਹੜੇ ਇਲਾਕੇ ਜਿੱਤੇ ਸੀ, ਉੱਥੋਂ ਦੇ ਲੋਕਾਂ ਨੂੰ, ਖਾਸ ਕਰਕੇ ਅਮੀਰ ਤੇ ਪੜ੍ਹੇ ਲਿਖੇ ਲੋਕਾਂ ਨੂੰ ਆਪਣੇ ਸਰਕਾਰੀ ਕੰਮਾਂ 'ਚ ਤੇ ਸਮਾਜ ਸ਼ਾਮਿਲ ਕੀਤਾ। ਉਹਨਾਂ ਨੇ ਲੱਖਾਂ ਲੋਕਾਂ ਨੂੰ ਰੋਮਨ ਨਾਗਰਿਕਤਾ ਦਿੱਤੀ, ਭਾਵੇਂ ਉਹ ਇਟਲੀ ਤੋਂ ਕਿੰਨੇ ਵੀ ਦੂਰ ਰਹਿੰਦੇ ਹੋਣ। ਇਸ ਨਾਲ ਉਹਨਾਂ ਲੋਕਾਂ 'ਚ ਸਾਮਰਾਜ ਲਈ ਵਫਾਦਾਰੀ ਪੈਦਾ ਹੋਈ। ਇਹ ਸਿਰਫ ਤਲਵਾਰ ਦੇ ਜ਼ੋਰ ਤੇ ਨਹੀਂ ਸੀ, ਇਹ ਇੱਕ ਸਾਂਝੀ ਪਹਿਚਾਣ ਬਣਾ ਕੇ, ਸਾਂਝੇ ਫਾਇਦੇ ਦਿਖਾ ਕੇ ਸਾਮਰਾਜ ਨੂੰ ਜੋੜਨ ਦਾ ਤਰੀਕਾ ਸੀ। ਬਾਕੀ ਕਈ ਸਾਮਰਾਜ ਇਹ ਕੰਮ ਇੰਨੀ ਚੰਗੀ ਤਰ੍ਹਾਂ ਨਹੀਂ ਕਰ ਸਕੇ।
ਤਾਂ ਮਤਲਬ ਇਹ ਜਿਹੜਾ ਆਪਸੀ ਜੁੜਾਅ ਸੀ, ਇਹ ਸਾਂਝੀ ਪਹਿਚਾਣ ਵਾਲੀ ਭਾਵਨਾ, ਇਸ ਨੇ ਸਾਮਰਾਜ ਨੂੰ ਅੰਦਰੋਂ ਤਕੜਾ ਕੀਤਾ।
ਬਿਲਕੁਲ। ਇਸੇ ਕਰਕੇ ਸਾਮਰਾਜ ਸਿਰਫ ਫੈਲਿਆ ਹੀ ਨਹੀਂ, ਸਗੋਂ ਉਹਦੀ ਪਕੜ ਮਜ਼ਬੂਤ ਹੋਈ ਤੇ ਉਹਦਾ ਅਸਰ ਡੂੰਘਾ ਹੋਇਆ।
ਇਸੇ ਸਥਿਰਤਾ ਤੇ ਏਕੀਕਰਨ ਨੇ ਹੀ ਉਹਨਾਂ ਕਮਾਲ ਦੀਆਂ ਚੀਜ਼ਾਂ ਲਈ ਮਾਹੌਲ ਬਣਾਇਆ ਜਿਨ੍ਹਾਂ ਦੀ ਵਿਰਾਸਤ ਅੱਜ ਵੀ ਸਾਡੇ ਨਾਲ ਹੈ।
ਠੀਕ ਹੈ, ਤਾਂ ਫਿਰ ਇਸ ਪੈਕਸ ਰੋਮਾਨਾ ਦੀ ਮਜ਼ਬੂਤ ਨੀਂਹ ਤੇ ਰੋਮ ਨੇ ਕਿਹੜੇ ਥੰਬ ਖੜੇ ਕੀਤੇ ਜਿਨ੍ਹਾਂ ਨੇ ਇਹਨੂੰ ਇੰਨੀ ਤਾਕਤ ਦਿੱਤੀ? ਸਾਡੇ ਸਰੋਤ ਕਈ ਪਾਸੇ ਇਸ਼ਾਰਾ ਕਰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਦੀ ਫੌਜੀ ਤਾਕਤ, ਇਹਦੀ ਗੱਲ ਤਾਂ ਬਹੁਤ ਹੁੰਦੀ ਹੈ।
ਹਾਂਜੀ, ਰੋਮਨ ਲੀਜੀਅਨ। ਉਹ ਸੱਚੀ ਆਪਣੇ ਜ਼ਮਾਨੇ ਦੀ ਸਭ ਤੋਂ ਤਕੜੀ ਫੌਜੀ ਮਸ਼ੀਨ ਸੀ। ਪਰ ਗੱਲ ਸਿਰਫ ਗਿਣਤੀ ਦੀ ਨਹੀਂ ਸੀ।
ਅੱਛਾ।
ਉਹਨਾਂ ਦੀ ਤਾਕਤ ਸੀ ਉਹਨਾਂ ਦੇ ਸ਼ਾਨਦਾਰ ਸੰਗਠਨ 'ਚ, ਬਹੁਤ ਸਖਤ ਅਨੁਸ਼ਾਸਨ 'ਚ, ਵਧੀਆ ਟ੍ਰੇਨਿੰਗ 'ਚ ਤੇ ਸਭ ਕੋਲ ਇੱਕੋ ਜਿਹਾ ਹਥਿਆਰ ਤੇ ਸਮਾਨ ਹੁੰਦਾ ਸੀ। ਉਹ ਲੌਜਿਸਟਿਕਸ ਦੇ ਮਾਹਿਰ ਸੀ, ਮਤਲਬ ਵੱਡੀਆਂ ਫੌਜਾਂ ਨੂੰ ਦੂਰ ਤੱਕ ਲੈ ਕੇ ਜਾਣਾ, ਉਹਨਾਂ ਲਈ ਖਾਣਾ ਪੀਣਾ ਪਹੁੰਚਾਉਣਾ ਤੇ ਕਿਲਿਆਂ ਨੂੰ ਘੇਰਾ ਪਾਉਣ 'ਚ ਵੀ ਬਹੁਤ ਮਾਹਿਰ ਸੀ।
ਤੇ ਸਿਰਫ ਲੜਦੇ ਹੀ ਨਹੀਂ ਸੀ, ਕੁਝ ਬਣਾਉਂਦੇ ਵੀ ਸੀ, ਜਿਵੇਂ ਸੜਕਾਂ ਵਗੈਰਾ।
ਹਾਂ, ਬਿਲਕੁਲ। ਲੀਜਨ ਅਫਸਰ ਸੜਕਾਂ, ਪੁਲ, ਕਿਲੇ ਬਣਾਉਣ ਦੇ ਕੰਮ 'ਚ ਲੱਗੇ ਹੁੰਦੇ ਸੀ। ਕਈ ਵਾਰ ਪਾਣੀ ਦੀਆਂ ਨਹਿਰਾਂ ਵੀ ਬਣਾਈਆਂ। ਇਹ ਉਹਨਾਂ ਦਾ ਕੰਮ ਸੀ। ਉਹ ਸਿਰਫ ਜਿੱਤਦੇ ਨਹੀਂ ਸੀ, ਸਗੋਂ ਜਿੱਤੇ ਹੋਏ ਇਲਾਕਿਆਂ 'ਚ ਰੋਮ ਦਾ ਕੰਟਰੋਲ ਤੇ ਸਿਸਟਮ ਕਾਇਮ ਕਰਦੇ ਸੀ। ਪੂਰੇ ਸਾਮਰਾਜ ਨੂੰ ਕਾਬੂ 'ਚ ਰੱਖਣ ਵਾਲੀ ਤਾਕਤ ਸੀ ਇਹ।
ਫੌਜੀ ਤਾਕਤ ਦੇ ਨਾਲ ਇੱਕ ਹੋਰ ਵੱਡੀ ਗੱਲ ਜਿਹੜੀ ਸੁਣਨ ਚ ਆਉਂਦੀ ਹੈ, ਉਹ ਹੈ ਉਹਨਾਂ ਦਾ ਕਾਨੂੰਨ ਤੇ ਸਰਕਾਰ ਚਲਾਉਣ ਦਾ ਤਰੀਕਾ। ਕਹਿੰਦੇ ਨੇ ਰੋਮਨ ਕਾਨੂੰਨ ਦਾ ਪੱਛਮੀ ਸੋਚ ਤੇ ਬਹੁਤ ਗਹਿਰਾ ਅਸਰ ਪਿਆ।
ਇਹ ਬਿਲਕੁਲ ਸਹੀ ਗੱਲ ਹੈ। ਰੋਮ ਨੇ ਇੱਕ ਬਹੁਤ ਹੀ ਵਧੀਆ ਤੇ ਡੂੰਘਾਈ ਵਾਲਾ ਕਾਨੂੰਨੀ ਸਿਸਟਮ ਬਣਾਇਆ। ਇਹ ਸਿਰਫ ਨਿਯਮਾਂ ਦੀ ਲਿਸਟ ਨਹੀਂ ਸੀ। ਇਹਦੇ 'ਚ ਨਿਆਂ, ਨਾਗਰਿਕਾਂ ਦੇ ਹੱਕ, ਜ਼ਮੀਨ ਜਾਇਦਾਦ ਦੇ ਹੱਕ, ਕੰਟਰੈਕਟ, ਇਹੋ ਜਿਹੇ ਸਿਧਾਂਤ ਸ਼ਾਮਿਲ ਸੀ। ਇੱਕ ਦਿਲਚਸਪ ਗੱਲ ਇਹ ਹੈ ਕਿ ਉਹਨਾਂ ਨੇ ਆਈਓਸ ਜੈਂਟੀਅਮ ਯਾਨੀ ਕੌਮਾਂ ਦਾ ਕਾਨੂੰਨ ਬਣਾਇਆ।
ਅੱਛਾ, ਇਹ ਕੀ ਸੀ?
ਇਹ ਉਹ ਕਾਨੂੰਨ ਸੀ ਜਿਹੜਾ ਰੋਮਨ ਨਾਗਰਿਕਾਂ ਤੇ ਜਿਹੜੇ ਰੋਮਨ ਨਹੀਂ ਸੀ ਉਹਨਾਂ ਵਿਚਾਲੇ ਝਗੜੇ ਨਿਪਟਾਉਣ ਲਈ ਵਰਤਿਆ ਜਾਂਦਾ ਸੀ। ਇਸ ਨਾਲ ਵਪਾਰ ਕਰਨਾ ਤੇ ਵੱਖ-ਵੱਖ ਲੋਕਾਂ ਨਾਲ ਰਹਿਣਾ ਸੌਖਾ ਹੋ ਗਿਆ ਸੀ।
ਤਾਂ ਇਹ ਸਿਰਫ ਰੋਮਨਾਂ ਲਈ ਨਹੀਂ ਸੀ, ਮਤਲਬ ਪੂਰੇ ਸਾਮਰਾਜ ਦੇ ਲੋਕਾਂ ਲਈ ਕੁਝ ਸਾਂਝਾ ਬਣਾਉਣ ਦੀ ਕੋਸ਼ਿਸ਼ ਸੀ?
ਹਾਂ, ਕਾਫੀ ਹੱਦ ਤੱਕ। ਇਸ ਨਾਲ ਨਾ ਪੂਰੇ ਸਾਮਰਾਜ 'ਚ ਕਾਨੂੰਨ ਇੱਕੋ ਜਿਹਾ ਲੱਗਦਾ ਸੀ ਤੇ ਕੰਮਕਾਰ ਕਰਨਾ ਸੌਖਾ ਹੋ ਜਾਂਦਾ ਸੀ। ਇਸੇ ਕਰਕੇ ਸਰਕਾਰ ਚਲਾਉਣੀ ਤੇ ਵਪਾਰ ਕਰਨਾ ਸੌਖਾ ਸੀ। ਤੇ ਜਿਹੜੇ ਰੋਮਨ ਕਾਨੂੰਨ ਦੇ ਸਿਧਾਂਤ ਨੇ, ਜਿਵੇਂ ਬੇਗੁਨਾਹ ਜਦੋਂ ਤੱਕ ਦੋਸ਼ੀ ਸਾਬਿਤ ਨਾ ਹੋਵੇ, ਇਹਨਾਂ ਦੇ ਬੀਜ ਨੇ ਬਾਅਦ ਵਿੱਚ ਯੂਰਪ ਤੇ ਦੁਨੀਆ ਦੇ ਕਾਨੂੰਨਾਂ ਨੂੰ ਬਹੁਤ ਪ੍ਰਭਾਵਿਤ ਕੀਤਾ।
ਤੇ ਫਿਰ ਆਉਂਦੀ ਹੈ ਉਹਨਾਂ ਦੀ ਇੰਜੀਨੀਅਰਿੰਗ ਤੇ ਆਰਕੀਟੈਕਚਰ, ਜਿਹਦੇ ਨਮੂਨੇ ਤਾਂ ਅੱਜ ਵੀ ਦੇਖ ਕੇ ਬੰਦਾ ਹੈਰਾਨ ਰਹਿ ਜਾਂਦਾ ਹੈ। ਸੜਕਾਂ, ਐਕਵੇਡਕਟ।
ਉਹਨਾਂ ਦੀ ਇੰਜੀਨੀਅਰਿੰਗ ਸੱਚੀ ਕਮਾਲ ਸੀ। ਖਾਸ ਕਰਕੇ ਉਹਨਾਂ ਦਾ ਪ੍ਰੈਕਟੀਕਲ ਦਿਮਾਗ ਬਹੁਤ ਚੱਲਦਾ ਸੀ। ਉਹਨਾਂ ਨੇ ਸੜਕਾਂ ਦਾ ਐਡਾ ਵੱਡਾ ਜਾਲ ਵਿਛਾਇਆ, ਲਗਭਗ 80,000 ਕਿਲੋਮੀਟਰ ਪੱਕੀਆਂ ਸੜਕਾਂ, ਜਿਹੜੀਆਂ ਸਾਮਰਾਜ ਦੇ ਕੋਨੇ-ਕੋਨੇ ਨੂੰ ਰਾਜਧਾਨੀ ਨਾਲ ਜੋੜਦੀਆਂ ਸਨ।
80,000 ਕਿਲੋਮੀਟਰ?
ਹਾਂਜੀ, ਤੇ ਇਹ ਸਿਰਫ ਫੌਜ ਦੇ ਆਉਣ ਜਾਣ ਲਈ ਨਹੀਂ ਸੀ, ਵਪਾਰ ਲਈ, ਡਾਕ ਲਈ, ਸਭ ਲਈ ਜ਼ਰੂਰੀ ਸੀ।
ਤੇ ਉਹ ਐਕਵੇਡਕਟਸ ਜਿਨ੍ਹਾਂ ਬਾਰੇ ਆਪਾਂ ਸੁਣਦੇ ਹਾਂ?
ਹਾਂ, ਉਹ ਤਾਂ ਕਮਾਲ ਹੀ ਸੀ। ਪਾਣੀ ਨੂੰ ਦੂਰ ਪਹਾੜਾਂ ਜਾਂ ਨਦੀਆਂ ਤੋਂ ਸ਼ਹਿਰਾਂ ਤੱਕ ਲਿਆਉਣ ਵਾਲੀਆਂ ਵੱਡੀਆਂ-ਵੱਡੀਆਂ ਉੱਚੀਆਂ ਨਹਿਰਾਂ ਜਾਂ ਪੁਲ। ਇਹ ਗ੍ਰੈਵਿਟੀ ਨਾਲ ਕੰਮ ਕਰਦੀਆਂ ਸਨ ਤੇ ਰੋਜ਼ ਲੱਖਾਂ ਗੈਲਨ ਪਾਣੀ ਸ਼ਹਿਰਾਂ ਦੇ ਫੁਆਰਿਆਂ, ਨਹਾਉਣ ਵਾਲੀਆਂ ਥਾਵਾਂ, ਪਬਲਿਕ ਬਾਥਸ ਤੇ ਘਰਾਂ ਤੱਕ ਪਹੁੰਚਾਉਂਦੀਆਂ ਸਨ।
ਇਸ ਨਾਲ ਤਾਂ ਸ਼ਹਿਰਾਂ ਦੀ ਜ਼ਿੰਦਗੀ ਬਹੁਤ ਬਦਲ ਗਈ ਹੋਣੀ ਹੈ। ਪੁਲ, Colosseum ਵਰਗੀਆਂ ਇਮਾਰਤਾਂ ਜਿੱਥੇ 50,000 ਲੋਕ ਬੈਠ ਸਕਦੇ ਸੀ, ਤੇ ਪੈਂਥੀਓਨ, ਜਿਹਦਾ ਗੁੰਬਦ ਅੱਜ ਵੀ ਦੁਨੀਆ ਦੇ ਸਭ ਤੋਂ ਵੱਡੇ ਬਿਨਾਂ ਸਹਾਰੇ ਵਾਲੇ ਕੰਕਰੀਟ ਗੁੰਬਦਾਂ ਚੋਂ ਇੱਕ ਹੈ।
ਇਹਨਾਂ ਸਭ ਪਿੱਛੇ ਉਹਨਾਂ ਦੀ ਸਮੱਗਰੀ ਤੇ ਤਕਨੀਕ ਦੀ ਕੀ ਖਾਸੀਅਤ ਸੀ? ਮੈਂ ਸੁਣਿਆ ਸੀ ਕਿ ਉਹ ਕੰਕਰੀਟ ਬਹੁਤ ਵਧੀਆ ਵਰਤਦੇ ਸੀ।
ਬਿਲਕੁਲ। ਰੋਮਨ ਕੰਕਰੀਟ, ਓਪਸ ਕਿਮੈਂਟੀਸ਼ੀਅਮ, ਇੱਕ ਇਨਕਲਾਬੀ ਚੀਜ਼ ਸੀ। ਬਹੁਤ ਮਜ਼ਬੂਤ, ਟਿਕਾਊ, ਇੱਥੋਂ ਤੱਕ ਕਿ ਪਾਣੀ ਥੱਲੇ ਵੀ ਜੰਮ ਜਾਂਦਾ ਸੀ। ਇਸੇ ਕਰਕੇ ਉਹ ਐਡੇ ਵੱਡੇ ਤੇ ਔਖੇ ਢਾਂਚੇ ਬਣਾ ਸਕੇ। ਨਾਲੇ ਆਰਚ ਯਾਨੀ ਡਾਟ ਤੇ ਗੁੰਬਦ ਡੋਮ ਦੀ ਵਰਤੋਂ ਬਹੁਤ ਸੋਹਣੀ ਤਰ੍ਹਾਂ ਕੀਤੀ। ਇਸ ਨਾਲ ਉਹ ਵੱਡੇ ਵੱਡੇ ਹਾਲ ਤੇ ਪੁਲ ਬਣਾ ਸਕੇ ਜਿਨ੍ਹਾਂ 'ਚ ਥੱਲੇ ਥੰਮ ਦੇਣ ਦੀ ਲੋੜ ਨਹੀਂ ਪੈਂਦੀ ਸੀ। ਇਹ ਸਿਰਫ ਦੇਖਣ ਨੂੰ ਸੋਹਣਾ ਨਹੀਂ ਸੀ, ਬਹੁਤ ਕੰਮ ਦੀ ਤੇ ਹੁਸ਼ਿਆਰੀ ਵਾਲੀ ਇੰਜੀਨੀਅਰਿੰਗ ਸੀ।
ਫੌਜ, ਕਾਨੂੰਨ, ਇੰਜੀਨੀਅਰਿੰਗ ਤੇ ਫਿਰ ਭਾਸ਼ਾ, ਲਾਤੀਨੀ, ਇਹਦਾ ਅਸਰ ਵੀ ਘੱਟ ਨਹੀਂ। ਹਾਂਜੀ, ਲਾਤੀਨੀ ਦਾ ਅਸਰ ਤਾਂ ਬਹੁਤ ਡੂੰਘਾ ਹੈ। ਇਹ ਸਿਰਫ ਅੱਜ ਦੀਆਂ ਕਈ ਯੂਰਪੀ ਭਾਸ਼ਾਵਾਂ ਜਿਵੇਂ ਫ੍ਰੈਂਚ, ਸਪੈਨਿਸ਼, ਇਤਾਲਵੀ, ਪੁਰਤਗਾਲੀ, ਰੋਮਾਨੀਅਨ ਦੀ ਮਾਂ ਹੀ ਨਹੀਂ, ਸਗੋਂ ਅੰਗਰੇਜ਼ੀ ਵਰਗੀਆਂ ਹੋਰ ਕਈ ਭਾਸ਼ਾਵਾਂ ਦੇ ਸ਼ਬਦਾਂ ਤੇ ਇਹਦਾ ਬਹੁਤ ਅਸਰ ਹੈ।
ਹਾਂਜੀ, ਆਪਾਂ ਰੋਜ਼ ਕਿੰਨੇ ਸ਼ਬਦ ਵਰਤਦੇ ਹਾਂ।
ਬਿਲਕੁਲ, ਜਿਵੇਂ via, agenda, status quo, etcetera etcetera. Bona fide ਹੈ, ਮੈਮੋ ਹੈ, ਵਰਸਸ ਹੈ। ਲਿਸਟ ਬਹੁਤ ਲੰਬੀ ਹੈ। ਇਹ ਸਰਕਾਰੀ ਕੰਮਕਾਜ, ਕਾਨੂੰਨ ਤੇ ਕਲਚਰ ਦੀ ਭਾਸ਼ਾ ਸੀ ਜਿਹਨੇ ਵਿਚਾਰਾਂ ਨੂੰ ਫੈਲਾਉਣ 'ਚ ਮਦਦ ਕੀਤੀ।
ਤਾਂ ਮਤਲਬ ਇਹ ਸਾਰੇ ਥੰਬ, ਫੌਜ, ਕਾਨੂੰਨ, ਇੰਜੀਨੀਅਰਿੰਗ, ਭਾਸ਼ਾ, ਇਹ ਸਿਰਫ ਵੱਖ-ਵੱਖ ਖੇਤਰਾਂ 'ਚ ਤਰੱਕੀ ਨਹੀਂ ਸੀ, ਇਹ ਇੱਕ ਦੂਜੇ ਨੂੰ ਸਪੋਰਟ ਵੀ ਕਰਦੇ ਸੀ।
ਬਿਲਕੁਲ, ਇਹਨਾਂ 'ਚ ਇੱਕ ਤਾਲਮੇਲ ਸੀ। ਫੌਜ ਨੇ ਸੁਰੱਖਿਆ ਦਿੱਤੀ, ਸੜਕਾਂ ਬਣਾਈਆਂ, ਜਿਸ ਨਾਲ ਵਪਾਰ ਤੇ ਸਰਕਾਰ ਚਲਾਉਣੀ ਸੌਖੀ ਹੋਈ। ਕਾਨੂੰਨ ਨੇ ਇੱਕ ਸਾਂਝਾ ਢਾਂਚਾ ਦਿੱਤਾ ਜਿਹਨੂੰ ਸਰਕਾਰ ਨੇ ਲਾਤੀਨੀ ਭਾਸ਼ਾ ਦੀ ਮਦਦ ਨਾਲ ਲਾਗੂ ਕੀਤਾ। ਇੰਜੀਨੀਅਰਿੰਗ ਨੇ ਸ਼ਹਿਰ ਵਸਾਏ ਤੇ ਸਾਮਰਾਜ ਨੂੰ ਜੋੜਿਆ। ਇਹਨਾਂ ਸਭ ਨੇ ਮਿਲ ਕੇ ਇੱਕ ਐਸਾ ਜਾਲ ਬੁਣਿਆ ਜਿਹਨੇ ਰੋਮ ਨੂੰ ਸਦੀਆਂ ਤੱਕ ਕਾਇਮ ਰੱਖਿਆ ਤੇ ਉਹਦੀ ਵਿਰਾਸਤ ਨੂੰ ਐਨਾ ਪੱਕਾ ਬਣਾਇਆ। ਨਾਲੇ ਸਾਹਿਤ, ਫਿਲਾਸਫੀ ਤੇ ਕਲਾ 'ਚ ਵੀ ਉਹਨਾਂ ਦਾ ਯੋਗਦਾਨ ਬਹੁਤ ਵੱਡਾ ਸੀ, ਜਿਹਨੇ ਪੱਛਮੀ ਸੋਚ ਨੂੰ ਬਦਲਿਆ।
ਇਹ ਸਭ ਸੁਣ ਕੇ ਤਾਂ ਲੱਗਦਾ ਹੈ ਬਈ ਇਹ ਸਾਮਰਾਜ ਤਾਂ ਹਮੇਸ਼ਾ ਚੱਲਦਾ ਰਹਿੰਦਾ, ਪਰ ਇਤਿਹਾਸ ਕੁਝ ਹੋਰ ਕਹਿੰਦਾ ਹੈ, ਘੱਟੋ-ਘੱਟ ਪੱਛਮ ਵਾਲੇ ਪਾਸੇ।
ਸਦੀਆਂ ਦੀ ਤਾਕਤ ਤੇ ਸਥਿਰਤਾ ਤੋਂ ਬਾਅਦ ਆਖਿਰ ਗੜਬੜ ਕਿੱਥੇ ਹੋਈ? ਸਰੋਤ ਦੱਸਦੇ ਨੇ ਕਿ ਪੱਛਮੀ ਰੋਮਨ ਸਾਮਰਾਜ ਦਾ ਡਿੱਗਣਾ ਕੋਈ ਇੱਕ ਘਟਨਾ ਨਹੀਂ ਸੀ, ਸਗੋਂ ਇੱਕ ਲੰਬੀ ਤੇ ਉਲਝੀ ਹੋਈ ਕਹਾਣੀ ਸੀ।
ਹਾਂਜੀ, ਇਹ ਇੱਕ ਹੌਲੀ-ਹੌਲੀ ਹੋਣ ਵਾਲਾ ਖਾਤਮਾ ਸੀ ਤੇ ਇਹਦੇ ਪਿੱਛੇ ਕਈ ਕਾਰਨਾਂ ਦਾ ਕਹਿ ਲਓ ਇੱਕ ਪਰਫੈਕਟ ਸਟਾਰਮ ਕੰਮ ਕਰ ਰਿਹਾ ਸੀ। ਸਰੋਤ ਇਸ ਨੂੰ ਅੰਦਰੂਨੀ ਤੇ ਬਾਹਰੀ ਕਾਰਨਾਂ 'ਚ ਵੰਡਦੇ ਨੇ।
ਅੰਦਰੂਨੀ ਕਾਰਨਾਂ ਤੋਂ ਸ਼ੁਰੂ ਕਰੀਏ, ਅੰਦਰ ਕੀ ਕਮਜ਼ੋਰੀਆਂ ਆ ਗਈਆਂ ਸਨ? ਅੱਛਾ।
ਇਹਦਾ ਇੱਕ ਕਾਰਨ ਸ਼ਾਇਦ ਇਹ ਸੀ ਕਿ ਉਹ ਸਿੱਕਿਆਂ 'ਚ ਚਾਂਦੀ ਘੱਟ ਪਾਉਣ ਲੱਗ ਪਏ ਸੀ। ਟੈਕਸ ਇੰਨੇ ਵਧਾ ਦਿੱਤੇ ਸੀ, ਖਾਸ ਕਰਕੇ ਕਿਸਾਨਾਂ ਤੇ ਆਮ ਲੋਕਾਂ ਤੇ, ਕਿ ਕਈ ਲੋਕ ਆਪਣੀਆਂ ਜ਼ਮੀਨਾਂ ਛੱਡ ਕੇ ਭੱਜ ਗਏ। ਵਪਾਰ 'ਚ ਵੀ ਰੁਕਾਵਟਾਂ ਆਉਣ ਲੱਗ ਪਈਆਂ ਸਨ। ਇਸ ਸਭ ਨਾਲ ਸਰਕਾਰੀ ਖਜ਼ਾਨਾ ਖਾਲੀ ਹੋਣ ਲੱਗ ਪਿਆ ਸੀ।
ਤਾਂ ਮਤਲਬ ਪੈਸੇ ਦੀ ਨੀਂਹ ਹਿਲ ਰਹੀ ਸੀ। ਤੇ ਸਿਆਸਤ 'ਚ ਕੀ ਚੱਲ ਰਿਹਾ ਸੀ?
ਸਿਆਸੀ ਹਾਲਤ ਬਹੁਤ ਖਰਾਬ ਹੋ ਗਈ ਸੀ, ਖਾਸ ਕਰਕੇ ਤੀਜੀ ਸਦੀ ਤੋਂ ਬਾਅਦ। ਸਮਰਾਟ ਬੜੀ ਤੇਜ਼ੀ ਨਾਲ ਬਦਲ ਰਹੇ ਸੀ। ਅਕਸਰ ਫੌਜ ਹੀ ਕਿਸੇ ਨੂੰ ਮਾਰ ਦਿੰਦੀ ਸੀ ਜਾਂ ਤਖਤਾ ਪਲਟ ਦਿੰਦੀ ਸੀ। ਇਸ ਨੂੰ ਬੈਰਕ ਸਮਰਾਟਾਂ ਦਾ ਯੁੱਗ ਵੀ ਕਹਿੰਦੇ ਨੇ।
ਅੱਛਾ।
ਰਿਸ਼ਵਤਖੋਰੀ ਬਹੁਤ ਵੱਧ ਗਈ ਸੀ ਤੇ ਕੇਂਦਰ ਸਰਕਾਰ ਦਾ ਕੰਟਰੋਲ ਘਟ ਰਿਹਾ ਸੀ। ਲੋਕਾਂ ਦਾ ਸਿਸਟਮ ਤੋਂ ਭਰੋਸਾ ਉੱਠ ਗਿਆ ਸੀ। ਐਵੇਂ ਸਮਝੋ ਕਿ ਅੰਦਰੋਂ ਅੰਦਰ ਹੀ ਖੋਖਲਾ ਹੋ ਰਿਹਾ ਸੀ ਸਭ ਕੁਝ।
ਤੇ ਫੌਜ, ਜਿਹੜੀ ਕਦੇ ਰੋਮ ਦੀ ਸਭ ਤੋਂ ਵੱਡੀ ਤਾਕਤ ਸੀ, ਉਹਦਾ ਕੀ ਬਣਿਆ?
ਫੌਜ ਵੀ ਕਮਜ਼ੋਰ ਹੋ ਗਈ। ਸਾਮਰਾਜ ਇੰਨਾ ਫੈਲ ਗਿਆ ਸੀ ਕਿ ਉਹਦੀ ਲੰਬੀਆਂ ਚੌੜੀਆਂ ਸਰਹੱਦਾਂ ਦੀ ਰਾਖੀ ਕਰਨੀ ਬਹੁਤ ਔਖੀ ਹੋ ਗਈ ਸੀ। ਸਾਰੇ ਸਾਧਨ ਖਿੰਡੇ ਪਏ ਸੀ। ਰੋਮ ਦੇ ਆਪਣੇ ਨਾਗਰਿਕ ਫੌਜ ਵਿੱਚ ਭਰਤੀ ਹੋਣ ਤੋਂ ਕੰਨੀ ਕਤਰਾਉਣ ਲੱਗ ਪਏ ਸੀ। ਇਸ ਲਈ ਸਾਮਰਾਜ ਨੂੰ ਵੱਧ ਤੋਂ ਵੱਧ ਬਰਬਰ, ਯਾਨੀ ਜਿਹੜੇ ਰੋਮਨ ਨਹੀਂ ਸੀ, ਜਾਂ ਭਾੜੇ ਦੇ ਸਿਪਾਹੀਆਂ ਤੇ ਨਿਰਭਰ ਕਰਨਾ ਪਿਆ, ਜਿਨ੍ਹਾਂ ਦੀ ਵਫਾਦਾਰੀ ਹਮੇਸ਼ਾ ਕਹਿ ਲਓ ਪੱਕੀ ਨਹੀਂ ਸੀ ਹੁੰਦੀ। ਫੌਜ ਦੀ ਕੁਆਲਿਟੀ ਤੇ ਡਿਸਪਲਿਨ ਵੀ ਘਟ ਗਿਆ।
ਤਾਂ ਅੰਦਰੂਨੀ ਤੌਰ ਤੇ ਸਾਮਰਾਜ ਕਮਜ਼ੋਰ ਹੋ ਰਿਹਾ ਸੀ, ਪੈਸੇ ਵੱਲੋਂ, ਸਿਆਸਤ ਵੱਲੋਂ ਤੇ ਫੌਜ ਵੱਲੋਂ। ਇਸ ਹਾਲਤ 'ਚ ਬਾਹਰਲੇ ਦਬਾਅ ਨੇ ਕੀ ਰੋਲ ਅਦਾ ਕੀਤਾ? ਆਪਾਂ ਬਰਬਰ ਹਮਲਿਆਂ ਬਾਰੇ ਬਹੁਤ ਸੁਣਦੇ ਹਾਂ।
ਹਾਂਜੀ, ਇਹ ਸੀ ਬਾਹਰੀ ਕਾਰਨ। ਜਦੋਂ ਸਾਮਰਾਜ ਅੰਦਰੋਂ ਕਮਜ਼ੋਰ ਸੀ, ਉਦੋਂ ਹੀ ਸਰਹੱਦਾਂ ਤੇ ਪ੍ਰੈਸ਼ਰ ਵਧ ਗਿਆ। ਵੱਖ-ਵੱਖ ਜਰਮਨੀ ਕਬੀਲੇ ਜਿਵੇਂ ਗੋਥਸ, ਵੈਂਡਲਸ, ਫਰੈਂਕਸ ਤੇ ਹੋਰ ਗਰੁੱਪ ਜਿਵੇਂ ਹੂਨ ਸਾਮਰਾਜ ਦੇ ਇਲਾਕਿਆਂ 'ਚ ਵੜਨ ਲੱਗ ਪਏ।
ਇਹ ਸਿੱਧੇ ਹਮਲੇ ਹੁੰਦੇ ਸੀ?
ਹਮੇਸ਼ਾ ਨਹੀਂ। ਕਈ ਵਾਰ ਤਾਂ ਉਹ ਵੱਡੀ ਗਿਣਤੀ 'ਚ ਆ ਕੇ ਵਸਣਾ ਚਾਹੁੰਦੇ ਸੀ, ਕਈ ਵਾਰ ਸ਼ਰਨ ਮੰਗਦੇ ਸੀ ਤੇ ਕਈ ਵਾਰ ਸਿਰਫ ਲੁੱਟ-ਖੋਹ ਕਰਦੇ ਸੀ। ਪਰ ਇਹਨਾਂ ਲਗਾਤਾਰ ਹਮਲਿਆਂ ਤੇ ਘੁਸਪੈਠਾਂ ਨੇ ਪਹਿਲਾਂ ਹੀ ਖਿੱਚੀ ਹੋਈ ਫੌਜ ਤੇ ਸਾਧਨਾਂ ਤੇ ਹੋਰ ਬੋਝ ਪਾ ਦਿੱਤਾ। ਆਖਿਰਕਾਰ ਇਹ ਦਬਾਅ ਇੰਨਾ ਵੱਧ ਗਿਆ ਕਿ ਪੱਛਮੀ ਸਾਮਰਾਜ ਇਹਨੂੰ ਸਹਿਣ ਨਹੀਂ ਕਰ ਸਕਿਆ ਤੇ ਹੌਲੀ-ਹੌਲੀ ਟੁੱਟ ਗਿਆ। ਜਦੋਂ 410 ਈਸਵੀ 'ਚ ਗੋਥਾਂ ਨੇ ਰੋਮ ਸ਼ਹਿਰ ਨੂੰ ਲੁੱਟਿਆ ਤੇ 455 'ਚ ਵੈਂਡਲਾਂ ਨੇ ਦੁਬਾਰਾ, ਤਾਂ ਇਹ ਬਹੁਤ ਵੱਡੇ ਝਟਕੇ ਸੀ।
ਪਰ ਇੱਥੇ ਉਹ ਜ਼ਰੂਰੀ ਗੱਲ ਫਿਰ ਆਉਂਦੀ ਹੈ ਜਿਹੜੀ ਤੁਸੀਂ ਪਹਿਲਾਂ ਕਹੀ ਸੀ, ਇਹ ਸਿਰਫ ਪੱਛਮੀ ਹਿੱਸਾ ਸੀ ਜਿਹੜਾ ਡਿੱਗਿਆ, ਪੂਰਬ ਵਾਲਾ ਕਿਵੇਂ ਬਚ ਗਿਆ?
ਹਾਂ, ਇਹ ਬਹੁਤ ਜ਼ਰੂਰੀ ਫਰਕ ਹੈ। ਪੂਰਬੀ ਰੋਮਨ ਯਾਨੀ ਬਾਈਜ਼ੈਂਟਾਈਨ ਸਾਮਰਾਜ ਕਈ ਕਾਰਨਾਂ ਕਰਕੇ ਬਚਿਆ ਰਿਹਾ। ਪਹਿਲਾ, ਉਹਦੀ ਰਾਜਧਾਨੀ ਕੌਂਸਟੈਂਟੀਨੋਪਲ ਬਹੁਤ ਮਜ਼ਬੂਤ ਕਿਲੇ ਵਾਲਾ ਸ਼ਹਿਰ ਸੀ ਤੇ ਉਹਦੀ ਲੋਕੇਸ਼ਨ ਵੀ ਬਿਹਤਰ ਸੀ। ਦੂਜਾ, ਪੂਰਬ ਵਾਲਾ ਹਿੱਸਾ ਪੈਸੇ ਧੇਲੇ ਦੇ ਮਾਮਲੇ 'ਚ ਪੱਛਮੀ ਨਾਲੋਂ ਜ਼ਿਆਦਾ ਖੁਸ਼ਹਾਲ ਤੇ ਸਥਿਰ ਸੀ। ਉਹਨਾਂ ਕੋਲ ਵਪਾਰ ਦੇ ਵਧੀਆ ਮੌਕੇ ਸੀ।
ਤੀਜਾ, ਉੱਥੋਂ ਦਾ ਸਰਕਾਰੀ ਢਾਂਚਾ ਜ਼ਿਆਦਾ ਮਜ਼ਬੂਤ ਰਿਹਾ ਤੇ ਉਹ ਆਪਣੀ ਫੌਜ ਨੂੰ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖ ਸਕੇ।
ਅੱਛਾ।
ਚੌਥਾ, ਪੂਰਬ ਨੂੰ ਪੱਛਮ ਜਿੰਨੇ ਵੱਡੇ ਪੱਧਰ ਤੇ ਬਾਰਬਰ ਹਮਲਿਆਂ ਦਾ ਸਿੱਧਾ ਸਾਹਮਣਾ ਨਹੀਂ ਕਰਨਾ ਪਿਆ। ਇਸ ਲਈ ਜਦੋਂ ਪੱਛਮ ਹੌਲੀ-ਹੌਲੀ ਟੁੱਟ ਰਿਹਾ ਸੀ, ਪੂਰਬ ਨਾ ਸਿਰਫ ਬਚਿਆ ਰਿਹਾ, ਸਗੋਂ ਅਗਲੇ 1000 ਸਾਲ ਤੱਕ ਰੋਮਨ ਕਲਚਰ, ਕਾਨੂੰਨ ਤੇ ਰਿਵਾਜਾਂ ਨੂੰ ਜਾਰੀ ਰੱਖਿਆ।
ਇਹ ਫਰਕ ਸਮਝਣਾ ਵਾਕਈ ਬਹੁਤ ਜ਼ਰੂਰੀ ਹੈ। ਅੱਗੇ ਵਧਣ ਤੋਂ ਪਹਿਲਾਂ ਇੱਕ ਹੋਰ ਉਲਝਣ ਹੈ ਜਿਹੜੀ ਦੂਰ ਕਰਨੀ ਚਾਹੀਦੀ ਹੈ, ਖਾਸ ਕਰਕੇ ਜਦੋਂ ਆਪਾਂ ਯੂਰਪ ਦੇ ਇਤਿਹਾਸ ਦੀ ਗੱਲ ਕਰਦੇ ਹਾਂ। ਮੇਰਾ ਮਤਲਬ ਹੈ ਪਵਿੱਤਰ ਰੋਮਨ ਸਾਮਰਾਜ, ਹੋਲੀ ਰੋਮਨ ਐਮਪਾਇਰ। ਕੀ ਇਹ ਉਹੀ ਰੋਮਨ ਸਾਮਰਾਜ ਸੀ?
ਹਾਂ, ਬਹੁਤ ਲੋਕਾਂ ਨੂੰ ਭੁਲੇਖਾ ਪੈਂਦਾ ਹੈ ਤੇ ਜਵਾਬ ਹੈ ਬਿਲਕੁਲ ਨਹੀਂ। ਸਾਡੇ ਸਰੋਤ ਇਸ ਬਾਰੇ ਬੜੇ ਸਾਫ਼ ਨੇ। ਪਵਿੱਤਰ ਰੋਮਨ ਸਾਮਰਾਜ ਇੱਕ ਬਿਲਕੁਲ ਵੱਖਰੀ ਚੀਜ਼ ਸੀ, ਜਿਹੜੀ ਪੁਰਾਣੇ ਰੋਮਨ ਸਾਮਰਾਜ ਦੇ ਖਤਮ ਹੋਣ ਤੋਂ ਸਦੀਆਂ ਬਾਅਦ ਮੱਧਕਾਲੀਨ ਯੁੱਗ 'ਚ ਬਣੀ। ਇਹਦੀ ਸ਼ੁਰੂਆਤ ਆਮ ਤੌਰ ਤੇ 800 ਈਸਵੀ 'ਚ ਮੰਨੀ ਜਾਂਦੀ ਹੈ, ਜਦੋਂ ਪੋਪ ਨੇ ਸ਼ਾਰਲਮੇਨ ਨੂੰ ਸਮਰਾਟ ਦਾ ਤਾਜ ਪਹਿਨਾਇਆ ਸੀ।
ਠੀਕ ਹੈ, ਤਾਂ ਮਤਲਬ ਸਮਾਂ ਵੀ ਵੱਖਰਾ ਤੇ ਜਗ੍ਹਾ ਵੀ ਵੱਖਰੀ।
ਹਾਂਜੀ। ਇਹ ਮੁੱਖ ਤੌਰ ਤੇ ਇੱਕ ਜਰਮੈਨਿਕ ਸਾਮਰਾਜ ਸੀ, ਜਿਹਦਾ ਕੇਂਦਰ ਮੱਧ ਯੂਰਪ ਸੀ, ਯਾਨੀ ਅੱਜ ਦਾ ਜਰਮਨੀ, ਆਸਟਰੀਆ, ਉੱਤਰੀ ਇਟਲੀ ਵਗੈਰਾ। ਇਹਦੀ ਰਾਜਧਾਨੀ ਰੋਮ ਨਹੀਂ ਸੀ। ਹਾਲਾਂਕਿ ਇਹਦੇ ਨਾਂ 'ਚ ਰੋਮ ਆਉਂਦਾ ਹੈ, ਉਹਦੀ ਵੱਖਰੀ ਕਹਾਣੀ ਹੈ ਕਿ ਕਿਉਂ।
ਅੱਛਾ।
ਇਹ ਪੁਰਾਣੇ ਰੋਮਨ ਸਾਮਰਾਜ ਦਾ ਕੋਈ ਸਿੱਧਾ ਵਾਰਸ ਜਾਂ ਉਹਦੀ ਨਕਲ ਬਿਲਕੁਲ ਨਹੀਂ ਸੀ। ਇੱਕ ਮਸ਼ਹੂਰ ਫਰਾਂਸੀਸੀ ਫਿਲਾਸਫਰ ਸੀ ਵੋਲਟੇਅਰ, ਉਹਨੇ ਮਜ਼ਾਕ 'ਚ ਕਿਹਾ ਸੀ ਕਿ ਇਹ ਨਾ ਤਾਂ ਪਵਿੱਤਰ ਸੀ, ਨਾ ਰੋਮਨ ਤੇ ਨਾ ਹੀ ਸਾਮਰਾਜ।
ਇਹ ਤਾਂ ਮਜ਼ੇਦਾਰ ਗੱਲ ਹੈ। ਤੇ ਇਹ ਪਵਿੱਤਰ ਰੋਮਨ ਸਾਮਰਾਜ ਕਦੋਂ ਤੱਕ ਚੱਲਿਆ?
ਇਹ ਲਗਭਗ 1000 ਸਾਲ ਤੱਕ ਕਿਸੇ ਨਾ ਕਿਸੇ ਰੂਪ 'ਚ ਰਿਹਾ, ਪਰ ਆਖਰ 'ਚ 1806 ਵਿੱਚ ਨੈਪੋਲੀਅਨ ਦੀਆਂ ਲੜਾਈਆਂ ਵੇਲੇ ਖਤਮ ਹੋ ਗਿਆ। ਸੋ ਪੁਰਾਣਾ ਰੋਮਨ ਸਾਮਰਾਜ, ਜਿਹਦਾ ਪੱਛਮੀ ਹਿੱਸਾ 476 'ਚ ਤੇ ਪੂਰਬੀ 1453 'ਚ ਖਤਮ ਹੋਇਆ, ਤੇ ਪਵਿੱਤਰ ਰੋਮਨ ਸਾਮਰਾਜ 800 1806, ਇਹਨਾਂ ਨੂੰ ਵੱਖ-ਵੱਖ ਸਮਝਣਾ ਯੂਰਪ ਦੇ ਇਤਿਹਾਸ ਨੂੰ ਸਮਝਣ ਲਈ ਬਹੁਤ ਜ਼ਰੂਰੀ ਹੈ।
ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਕੱਢੀਏ ਤਾਂ ਇਹ ਸਾਫ਼ ਹੈ ਕਿ ਰੋਮਨ ਸਾਮਰਾਜ ਦਾ ਅਸਰ ਸੱਚੀ ਬਹੁਤ ਵੱਡਾ ਤੇ ਡੂੰਘਾ ਸੀ। ਉਹਨਾਂ ਦੀ ਕਮਾਲ ਦੀ ਇੰਜੀਨੀਅਰਿੰਗ, ਜਿਹਨੇ ਦੁਨੀਆ ਦਾ ਨਕਸ਼ਾ ਬਦਲਿਆ, ਉਹਨਾਂ ਦੇ ਕਾਨੂੰਨ, ਜਿਨ੍ਹਾਂ ਨੇ ਇਨਸਾਫ ਤੇ ਵਿਚਾਰਾਂ ਨੂੰ ਸ਼ਕਲ ਦਿੱਤੀ, ਤੇ ਉਹਨਾਂ ਦੀ ਭਾਸ਼ਾ ਦੀ ਵਿਰਾਸਤ, ਜਿਹੜੀ ਅੱਜ ਵੀ ਸਾਡੀ ਬੋਲੀ 'ਚ ਜ਼ਿੰਦਾ ਹੈ, ਇਹਨੇ ਪੱਛਮੀ ਸੱਭਿਅਤਾ ਦੀ ਨੀਂਹ ਰੱਖੀ।
ਸਹੀ ਗੱਲ ਹੈ। ਤੇ ਇਹਦੀ ਕਹਾਣੀ ਸਿਰਫ ਕੋਈ ਪੁਰਾਣੇ ਵੇਲੇ ਦੀ ਗੱਲ ਨਹੀਂ, ਇਹ ਸਾਨੂੰ ਸਬਕ ਦਿੰਦੀ ਹੈ ਤਾਕਤ ਦੇ ਬਣਨ ਤੇ ਟੁੱਟਣ ਬਾਰੇ, ਸੱਭਿਅਤਾਵਾਂ ਦੇ ਬਣਨ ਤੇ ਮਿਟਣ ਬਾਰੇ, ਲੋਕਾਂ ਨੂੰ ਜੋੜਨ ਦੀਆਂ ਚੁਣੌਤੀਆਂ ਬਾਰੇ, ਤੇ ਸ਼ਾਇਦ ਸਭ ਤੋਂ ਵੱਧ ਵਿਚਾਰਾਂ, ਕਾਢਾਂ ਤੇ ਸੰਸਥਾਵਾਂ ਦੀ ਤਾਕਤ ਬਾਰੇ। ਇਹ ਦਿਖਾਉਂਦੀ ਹੈ ਕਿ ਕਿਵੇਂ ਇਨਸਾਨ ਦੀਆਂ ਬਣਾਈਆਂ ਚੀਜ਼ਾਂ ਆਪਣੇ ਬਣਾਉਣ ਵਾਲਿਆਂ ਤੇ ਉਹਨਾਂ ਦੇ ਸਾਮਰਾਜਾਂ ਤੋਂ ਵੀ ਜ਼ਿਆਦਾ ਲੰਬਾ ਸਮਾਂ ਜੀ ਸਕਦੀਆਂ ਨੇ।
ਇਹ ਸੋਚਣ ਵਾਲੀ ਗੱਲ ਹੈ ਕਿ ਸਾਡੀ ਆਪਣੀ ਅੱਜ ਦੀ ਦੁਨੀਆ ਉਹਨਾਂ ਨੀਹਾਂ ਨਾਲ ਕਿੰਨੀ ਡੂੰਘਾਈ ਨਾਲ ਜੁੜੀ ਹੋਈ ਹੈ, ਜਿਹੜੀਆਂ ਹਜ਼ਾਰਾਂ ਸਾਲ ਪਹਿਲਾਂ ਰੱਖੀਆਂ ਗਈਆਂ ਸਨ।
ਉਹਨਾਂ ਦੀ ਸੰਗਠਨ ਕਰਨ ਦੀ ਕਾਬਲੀਅਤ, ਉਹਨਾਂ ਦੀ ਇੰਜੀਨੀਅਰਿੰਗ ਦੀ ਸੂਝ, ਉਹਨਾਂ ਦੀ ਕਾਨੂੰਨੀ ਸੋਚ, ਇਹਨਾਂ ਸਭ ਦੀ ਆਵਾਜ਼ ਅੱਜ ਵੀ ਸਾਡੀ ਜ਼ਿੰਦਗੀ ਦੇ ਕਈ ਪਹਿਲੂਆਂ 'ਚ ਸੁਣਾਈ ਦਿੰਦੀ ਹੈ।
ਬਿਲਕੁਲ। ਸ਼ਾਇਦ ਸਰੋਤਿਆਂ ਲਈ ਅਖੀਰ 'ਚ ਇੱਕ ਸੋਚਣ ਵਾਲੀ ਗੱਲ ਇਹ ਹੋ ਸਕਦੀ ਹੈ, ਜਦੋਂ ਆਪਾਂ ਆਪਣੇ ਆਲੇ-ਦੁਆਲੇ ਦੇਖਦੇ ਹਾਂ, ਭਾਵੇਂ ਉਹ ਸਾਡੀਆਂ ਸੜਕਾਂ ਹੋਣ, ਸਾਡੀਆਂ ਸਰਕਾਰਾਂ ਦਾ ਢਾਂਚਾ ਹੋਵੇ, ਸਾਡੇ ਕਾਨੂੰਨ ਹੋਣ ਜਾਂ ਜਿਹੜੇ ਸ਼ਬਦ ਅਸੀਂ ਵਰਤਦੇ ਹਾਂ, ਅਸੀਂ ਰੋਮ ਦੀ ਕਿੰਨੀ ਕੁ ਪੁਰਾਣੀ ਵਿਰਾਸਤ ਨੂੰ ਅਜੇ ਵੀ ਕੰਮ ਕਰਦੇ ਦੇਖ ਸਕਦੇ ਹਾਂ।
ਤੇ ਇੱਕ ਕਦਮ ਹੋਰ ਅੱਗੇ, ਕਿ ਰੋਮਨ ਸਾਮਰਾਜ ਦੇ ਤਜਰਬੇ, ਉਹਨਾਂ ਦੀਆਂ ਕਾਮਯਾਬੀਆਂ ਤੇ ਨਾਕਾਮਯਾਬੀਆਂ ਸਾਡੇ ਆਪਣੇ ਸਮਾਜ ਲਈ ਕੋਈ ਸਬਕ ਰੱਖਦੇ ਨੇ, ਖਾਸ ਕਰਕੇ ਜਦੋਂ ਅਸੀਂ ਅੱਜ ਤੇਜ਼ ਤਕਨੀਕੀ ਬਦਲਾਅ, ਗਲੋਬਲਾਈਜੇਸ਼ਨ, ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਤੇ ਸਿਆਸੀ ਸਥਿਰਤਾ ਵਰਗੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਹਾਂ। ਰੋਮ ਨੇ ਇਹਨਾਂ ਚੋਂ ਕੁਝ ਮੁੱਦਿਆਂ ਨਾਲ ਕਿਵੇਂ ਨਜਿੱਠਿਆ ਸੀ ਤੇ ਅਸੀਂ ਉਹਨਾਂ ਦੇ ਤਜਰਬੇ ਤੋਂ ਕੀ ਸਿੱਖ ਸਕਦੇ ਹਾਂ? ਇਹ ਯਕੀਨਨ ਸੋਚਣ ਵਾਲੀ ਗੱਲ ਹੈ।